ABP Sanjha, ਤੁਹਾਨੂੰ ਰੱਖੇ ਅੱਗੇ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਨਰਿੰਦਰ ਮੋਦੀ ਨੂੰ ਨਸੀਹਤ ਕੀ ਦਿੱਤੀ, ਵਿਰੋਧੀ ਧਿਰ ਨੂੰ ਵੀ ਮੌਕਾ ਮਿਲ ਗਿਆ ਨਿਸ਼ਾਨੇ ਕੱਸਣ ਦਾ। ਸੁਣੋ ਜ਼ਰਾ ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਕੀ ਕਹਿ ਰਹੇ ਨੇ।
ਦੇਖੋ, ਗੱਲ ਇਸ ਤਰ੍ਹਾਂ ਹੈ, ਹਮੇਸ਼ਾ ਹੀ ਜਦੋਂ ਇਹਨਾਂ ਨੂੰ ਆਪਣੀ ਕੁਰਸੀ ਨੂੰ ਖਤਰਾ ਹੋਇਆ ਬਾਦਲ ਸਾਹਿਬ ਨੂੰ, ਬਾਦਲ ਸਾਹਿਬ ਨੇ ਹਮੇਸ਼ਾ ਧਰਮ ਦਾ ਨਾਂ, ਪੰਥ ਦਾ ਵਾਸਤਾ ਪਾਇਆ ਤੇ ਫੈਡਰਲਿਜ਼ਮ ਦੀ ਗੱਲ ਕੀਤੀ। ਪਿਛਲੇ 8 ਸਾਲ ਤੋਂ ਰਾਜ 'ਚ ਨੇ, ਕਦੀ ਇਹਨਾਂ ਨੇ ਵੱਧ ਅਧਿਕਾਰਾਂ ਦੀ ਗੱਲ ਨਹੀਂ ਕੀਤੀ। ਬਹੁਤ ਵੱਡੇ ਮੁੱਦੇ ਇਹਨਾਂ ਦੀ ਆਪਣੀ ਪਾਰਟੀ ਦਾ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਸੀ, ਚੰਡੀਗੜ੍ਹ ਦਾ ਮੁੱਦਾ ਸੀ, ਪਾਣੀਆਂ ਦੇ ਮੁੱਦੇ ਸੀ, ਪੰਜਾਬੀ ਬੋਲਦੇ ਹਰਿਆਣੇ ਵਿੱਚ ਮੁੱਦੇ ਸੀ, ਕਦੀ ਸਰਦਾਰ ਪ੍ਰਕਾਸ਼ ਸਿੰਘ ਨੇ ਗੱਲ ਨਹੀਂ ਕੀਤੀ। ਅੱਜ ਜਦੋਂ ਇਹਨਾਂ ਨੂੰ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਸਾਡਾ ਜਿਹੜਾ ਗੱਠਜੋੜ ਹੈ, ਹੋ ਸਕਦਾ ਬੀਜੇਪੀ ਨਾਲ ਟੁੱਟ ਜੇ, ਤੇ ਅੱਜ ਇਹ ਸਿੱਖ ਏਜੰਡੇ ਤੇ ਜਾਣਾ ਸ਼ੁਰੂ ਹੋ ਗਏ ਨੇ ਤੇ ਭਾਜਪਾ ਵਾਲੇ ਅੱਗੇ ਹੀ ਹਿੰਦੂ ਏਜੰਡੇ ਤੇ ਹੈ ਨੇ। ਉਹਨਾਂ ਦੇ ਆਰਐਸਐਸ ਜਿਹੜੀ ਹੈ ਪਿੰਡਾਂ ਵਿੱਚ ਆ ਕੇ ਪੰਜਾਬ ਦੇ ਵਿੱਚ ਆਪਣੀਆਂ ਸ਼ਾਖਾ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ। ਸੈਂਸਿਟਿਵ ਸਟੇਟ ਹੈ ਇਹ। ਪੰਜਾਬ ਦੇ ਹਾਲਾਤ ਇਹਨਾਂ ਨੇ ਪਹਿਲੇ ਵੀ ਵਿਗਾੜੇ ਸੀ, ਇਹ ਹੁਣ ਇੱਕ ਵਾਰ ਫੇਰ ਹਾਲਾਤ ਵਿਗਾੜਨ ਨੂੰ ਜਾ ਰਹੇ ਨੇ।
ABP Sanjha, ਤੁਹਾਨੂੰ ਰੱਖੇ ਅੱਗੇ।